ਜੋਲੀ ਜੀ ਘਰੇ ਹੀ ਹੋ?
ਹਾਂਜੀ, ਲੰਘ ਲੰਘ ਲੰਘੋ ਲੰਘ।
ਗਾਲ ਕਿੱਦਾਂ ਕਿੱਦਾਂ?
ਕੁਛ ਨਹੀਂ ਆਇਆ,
ਆ ਐ ਵਾਹ ਵਾਹ, ਇਹ ਕੀ ਚੱਲਦਾ ਪਿਆ?
ਕੁਛ ਨਹੀਂ ਆਇਆ ਵੀ ਮੈਂ ਝਾੜ ਪੂੰਜੀ ਥੋੜੀ ਕਰਨ ਡਿਆ ਸੀਗਾ।
ਅੱਛਾ ਅੱਛਾ, ਅੱਜ ਮੈਂ ਸੋਚਣ ਲੱਗਦਾ ਸੀ ਕਿ ਭਰਜਾਈ ਚਾਹ ਬੜੀ ਸਵਾਦ ਬਣਾਉਂਦੀ, ਨਾਲੇ ਉਹਨੂੰ ਪਤਾ ਮੈਂ ਚਾਹ ਫਿੱਕੀ ਪੀਣਾ ਤੇ ਵਿੱਚ ਉਹ ਪਾਉਂਦੀ ਮਲੱਠੀ, ਪਤਾ ਨਹੀਂ ਕੀ ਪਾਉਂਦੀ ਚਾਹ ਪੀਣ।
ਹਾਂ, ਪਤਾ ਕੀ, ਜਿਹੜੀ ਮੈਂ ਝਾੜ ਪੂੰਝ ਕਰਦਾ ਪਿਆ ਸੀ ਨਾ, ਉਹ ਝਾੜ ਪੂੰਝ ਮੈਨੂੰ ਉਹਨੇ ਝਾੜ ਪੂੰਝ ਕਰਨ ਲਈ ਨਹੀਂ ਸੀ ਕਿਹਾ।
ਹਾਂ,
ਉਹਨੇ ਉਹਨੇ ਮੈਨੂੰ ਕਿਹਾ ਸੀਗਾ ਕਿ ਇਹ ਜਿਹੜੇ ਨਾ ਤੇਰੇ ਸੋਫਾ ਚੱਕ ਕੇ ਇੱਧਰ ਕਰਨਾ, ਇੱਧਰ ਕਰਨਾ। ਉਹ ਮੈਂ ਕਿਹਾ ਨਹੀਂ ਯਾਰ, ਆਪਾਂ ਮਰਦ ਹੁੰਨੇ ਆ, ਮੈਂ ਕਿਹਾ ਝਾੜ ਪੂੰਝ ਕਰ ਲਾਂਗੇ ਆਪਾਂ। ਨਹੀਂ
ਮਰਦ ਦਾ ਤਾਰਾ ਮੈਨੂੰ ਪਤਾ, ਸਾਰੇ ਮਹੱਲੇ ਨੂੰ ਪਤਾ। ਚਾਹ ਦਾ ਕਹਿ ਭਰਜਾਈ।
ਚਾਹ। ਹੈਲੋ ਬੇਬੀ, ਓ ਬੇਬੀ, ਸ਼ੁਗਲੀ ਜੀ ਆਏ ਨੇ, ਚਾਹ ਬਣਾਓ।
ਮੈਂ ਵਿਹਲੀ ਨਹੀਂ ਹੈਗੀ, ਮੈਂ ਕੱਪੜੇ ਧੋਣ ਲੱਗੀ ਆ, ਆਪੇ ਬਣਾ ਲਓ ਜਾ ਕੇ ਚਾਹ।
ਫਿਰ ਕਿਆ, ਚਾਹ ਚਾਹ ਉਹਨੇ ਆਪਣੇ ਵਾਸਤੇ ਥੋੜਾ ਹੈ, ਸਾਡੇ ਵਾਸਤੇ ਕਿਹਾ ਤੇ ਮੈਂ ਬਣਾ ਲੈਣੀ ਹੈ।
ਆ ਤੇ ਕੱਪ ਉਹਨੂੰ ਵੀ ਦੇ ਦੇਂਗਾ।
ਆ ਆ ਬਣਾਈਏ, ਇਕੱਠੇ ਗੱਲਾਂ ਪਤਾ ਕਰਦੇ ਆ।
ਕੋਈ ਗੱਲ ਨਹੀਂ, ਉਹਨੇ ਆਇਆ ਮੈਂ, ਕੋਈ ਗੱਲ ਨਹੀਂ, ਕਰ ਸ਼ੁਰੂ ਚਾਹ ਬਣਾਉਣੀ ਤੂੰ।
ਆਜੋ ਆਜੋ
ਆ ਦੇਖਦਾ ਮੈਂ ਆ ਕਿੱਦਾਂ ਬਣਾਉਣਾ।
ਆਜੋ ਆਜੋ ਆਜੋ। ਕਰਨਾ ਕੀ ਹੈ, ਕੁਛ ਵੀ ਨਹੀਂ। ਚਾਹ ਐਵੇਂ ਲੋਕੀ ਕਹਿੰਦੇ ਕਿ ਵੋਟੀ ਥੱਲੇ ਲੱਗਾ, ਚਾਹ ਬਣਾਉਣਾ ਵੀ ਔਖਾ ਕੰਮ ਹੈ।
ਆਹੋ, ਥੱਲੇ ਤਾਂ ਤਾਂ ਲੱਗਾ ਜੇ ਔਖਾ ਕੰਮ ਕਰੋ ਕੋਈ।
ਇਹ ਸੌਖਾ ਕੰਮ ਹੈ, ਨਾਲੇ ਆਪਾਂ ਪੀਣੀ ਹੈ, ਇੱਕ ਆਪਾਂ ਵੀ ਪੀ ਲੇਗੀ, ਕੀ ਹੁੰਦਾ ਹੈ ਨਾ।
ਇੱਕ ਸਫਾਈਆਂ ਸਫੂਈਆਂ ਕਰਨਾ, ਚਾਹ ਚੂਹ ਬਣਾਉਣਾ। ਕਨੇ ਕੈਨੇਡਾ ਜਾ ਕੇ ਆਇਆ, ਉੱਥੇ ਤੇ ਆਮ ਗੱਲ ਹੈਗੀ, ਇੱਥੇ ਤੇ
ਕੁਛ ਨਹੀਂ ਆ। ਦੇਖੋ ਆ ਕੀ ਕੀਤਾ ਕੀ ਮੈਂ?
ਕੁਛ ਵੀ ਨਹੀਂ, ਕੁਛ ਵੀ ਨਹੀਂ।
ਗੱਲ ਸੁਣਿਓ, ਲੱਗਦੇ ਹੱਥ ਸਬਜ਼ੀ ਵੀ ਬਣਾ ਲਿਓ।
ਆ ਕਰ ਲੈਣੇ, ਸਬਜ਼ੀ ਵੀ ਕਰ ਲੈਣਾ। ਉਹਨੂੰ ਨਾਲ ਨਾਲ ਤੂੰ ਦੱਸਣਾ ਕਿੱਦਾਂ ਬਣਾਣੀ ਹੈ।
ਇੱਕ ਤੁਹਾਡਾ ਵਿਹਲੜ ਯਾਰ ਆ ਜਾਂਦਾ ਡੇਲੀ ਚਾਹ ਪੀਣ ਵਾਸਤੇ।
ਹੈ ਨਹੀਂ, ਉਹ ਸਬਜ਼ੀ ਤੂੰ ਬਣਾਏਗਾ?
ਤੂੰ ਦੇਖੀ ਸਹੀ, ਮਰਦ ਹੁੰਨੇ ਆ, ਏਦਾਂ ਬਣਾਵਾਂਗਾ ਮੈਂ ਕਿਤੇ। ਹੁਣ ਦੇਖੀ, ਉਹ ਨਹੀਂ ਥੱਲੇ ਲੱਗਾ।
ਕਮਾਲ ਹੈ, ਥੱਲੇ ਲੱਗੇ ਵਾਲੀ ਗੱਲ ਆ ਸਾਰੀ ਇਹ ਤੇ।
ਆ ਦੇਖ, ਹੁਣ ਚਾਹ ਰੱਖਤੀ ਆਪਾਂ,
ਪਹਿਲਾਂ ਲਾਈਟਰ ਵੀ ਨਹੀਂ ਚੱਲਣਾ ਪਿਆ, ਫਿਰ ਤਾਂ ਕੰਮ ਹੀ ਕੋਈ ਨਹੀਂ ਹੈ।
ਲੈ ਆ ਥੋੜੀ ਦੇਰ ਚਾਹ ਬਣ ਜਾਣੀ ਹੈ।
ਮਿੱਠਾ ਨਾ ਪਾਈ।
ਹਾਂ, ਸਬਜ਼ੀ ਕਿਹੜੀ ਬਣਾਣੀ ਹੈ?
ਉੱਥੇ ਫਰਿੱਜ 'ਚ ਬਤਾਊਂ ਪਏ ਨੇ, ਉਹ ਬਣਾਣੇ ਆ।
ਅੱਛਾ, ਬਤਾਊਂ ਕਹੇ ਨਾ ਉਹਨੇ।
ਆਹੋ।
ਹੁਣ ਦੇਖੀ, ਇੱਧਰ ਆ ਜਾ। ਆਪਾਂ ਯਾਰ ਇਹ ਆ ਭਿੰਡੀਆਂ ਕਟੀਆਂ ਪਈਆਂ, ਬਤਾਊਂ ਨਹੀਂ ਬਣਾਵਾਂਗੇ ਭਾਜੀ, ਮਰਦ ਹੁੰਨੇ ਆ।
ਨਹੀਂ, ਭਿੰਡੀਆਂ ਤੇ ਕੱਟੀਆਂ ਤੂੰ ਹੀ?
ਹਾਂ, ਉਹ ਉਹ ਤੇ ਚਲੋ ਕੱਟਣੀ ਹੁੰਦੀ ਹੈ, ਫਿਰ ਕੀ ਹੋ ਗਿਆ
ਨਹੀਂ, ਮਤਲਬ ਇਹਨਾਂ ਥੱਲੇ ਲੱਗਾ ਕਿ ਭਿੰਡੀਆਂ ਤੂੰ ਆਪ ਹੀ ਕੱਟੀਆਂ।
ਯਾਰ, ਥੱਲੇ ਲੱਗਣ ਵਾਲੀ ਕਿਹੜੀ ਗੱਲ ਹੈ? ਉਹਨੇ ਤੇਰੇ ਸਾਹਮਣੇ ਇਹ ਦੇਖ ਕੀ ਕਿਹਾ ਸੀਗਾ, ਇਹ ਬਤਾਊਂ ਕਿਹਾ ਸੀ ਉਹਨੇ। ਇਹ ਬਤਾਊਂ ਮੇਰੇ ਕੋਲ ਪਏ ਹੋਏ ਨੇ, ਮੈਂ ਦਿਖਾਨਾ ਤੈਨੂੰ, ਮੈਂ ਝੂਠ ਨਹੀਂ ਬੋਲਦਾ ਭਾਜੀ। ਇਹ ਇਹਨੂੰ ਕੀ ਕਹਿੰਦੇ ਨੇ
ਤੇ ਜੇ ਭਿੰਡੀਆਂ ਕੱਟੀਆਂ ਤਾਂ ਹੀ ਕੱਟ ਲਾ।
ਯਾਰ? ਉਹਨੇ ਹੀ ਕਿਹਾ ਬਤਾਊਂ, ਆਪਾਂ ਭਿੰਡੀਆਂ ਬਣਾਉਣੀਆਂ, ਮਰਦ ਹੈਗੇ ਆ, ਮਰਜ਼ੀ ਹੈ ਸਾਡੀ।
ਮੈਂ ਕੋਈ ਤੇਰੀ ਗੱਲ ਸਮਝ ਨਹੀਂ ਲੱਗੀ।
ਹਾਂ ਬੇਬੀ, ਆ ਤੂੰ ਅੱਛਾ ਕੱਪੜੇ ਧੋਣੀ ਪਈ ਐ?
ਆਹੋ, ਕੱਪੜੇ ਤਾਂ ਸਿਆਪਾ ਕਰਦੀ ਪਈ ਆ।
ਚਲ ਮੈਂ ਕਰਨ ਲੱਗਾ, ਕੱਟਣ ਲੱਗਾ, ਪਿਆਜ਼ ਕੱਟਣ ਲੱਗਾ। ਮੈਨੂੰ ਦੱਸੀ ਪਿਆਜ਼ ਕਿੱਦਾਂ ਕੱਟਣੇ ਆ, ਲੰਬੇ ਕੱਟਣੇ ਕਿ ਛੋਟੇ ਕੱਟਣੇ ਆ?
ਲੰਬੇ ਲੰਬੇ ਪਿਆਜ਼ ਕੱਟਣੇ ਆ।
ਠੀਕ ਹੈ, ਉਹਨੇ ਉਹਨੇ ਕਿਹਾ ਲੰਬੇ ਕੱਟਣੇ।
ਅੱਛਾ,
ਆ ਦੇਖ, ਬਿਲਕੁਲ ਨਹੀਂ ਮੰਨਣੀ ਉਹਦੀ ਆਪਾਂ।
ਅੱਛਾ।
ਆਪਾਂ ਛੋਟੇ ਛੋਟੇ ਪਿਆਜ਼ ਕੱਟ ਦਿੰਦੇ ਆ।
ਉਹਦੇ ਵਿੱਚ ਘੁਲ ਘਲ ਜਾਣੇ ਕੜਾਈ, ਪਤਾ ਵੀ ਨੀ ਲੱਗਣਾ।
ਆਪਾਂ ਯਾਰ ਮਰਦ ਹੈਗੇ ਆ, ਜ਼ਿੰਦਗੀ ਸਿੱਖੋ, ਕਦੀ ਜਨਾਨੀ ਦੀ ਗੱਲ ਨਹੀਂ ਮੰਨਣੀ। ਇਹ ਆ ਹਾਂ ਬੇਬੀ,
ਉਹ ਤੁਹਾਡੀ ਹਲੇ ਤੱਕ ਚਾਹ ਨਹੀਂ ਬਣੀ, ਕਿੰਨਾ ਟਾਈਮ ਹੋ ਗਿਆ?
ਬਸ ਬਣ ਚੱਲੀ ਹੈ ਚਾਹ।
ਕਦੋਂ ਬਣਨੀ ਹੈ ਚਾਹ?
ਓਹੋ, ਆ ਗਈ, ਆ ਗਈ ਚਾਹ, ਬਸ ਆ ਗਈ, ਆ ਗਈ।
ਹੌਲੀ ਬੋਲ, ਕੁੱਟ ਨਾ ਖਾ ਲਈ ਕਿਤੇ ਹੈ ਮੇਰੇ ਚੱਕਰ 'ਚ।
ਪੱਤੀ ਪਾ ਤੂੰ, ਤੁਸੀਂ ਪਾਓ ਪੱਤੀ ਇਹ 'ਚ। ਤੂੰ ਦੇਖੀ ਜਾਓ ਬਸ।
ਕਹਿਣਾ ਤੂੰ ਮੈਂ ਬਣਾਈ ਐ, ਪੱਤੀ ਮੇਰੇ ਕੋਲ ਪਵਾਈ ਜਾਣੀ ਐ।
ਇਹ ਇਹ ਦੇਖ ਪਿਆਜ਼ ਛੋਟੇ ਛੋਟੇ ਆ, ਛੋਟੇ ਕੱਟਣੇ ਬਸ।
ਐ ਲੈ ਯਾਰ।
ਇਹ ਬੇਬੀ ਛੋਟੇ ਛੋਟੇ ਪਿਆਜ਼ ਕੱਟ ਦਿੱਤੇ ਮੈਂ। ਤੇ ਕਿੰਨਾ ਇਹਨੂੰ ਪਹਿਲਾਂ ਪਿਆਜ਼ਾਂ ਨੂੰ ਪਾਉਣਾ ਹੈ? ਪੂਰਾ ਨਾਲ ਕਰਾ ਰਹੀ ਹੈ,
ਆਹੋ, ਕੜਾਹੀ ਵਿੱਚ
ਮੈਨੂੰ
ਏਦਾਂ ਨਹੀਂ
ਤੇਲ ਪਾ ਕੇ ਫਿਰ ਪਿਆਜ਼ ਭੁੰਨਣੇ ਆ।
ਪਤਾ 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 ਮੈਨੂੰ ਆਵਾਜ਼ ਆ ਰਹੀ ਐ।
ਐਵੇਂ ਭੁਲੇਖੇ 'ਚ ਨਾ, ਮਤਲਬ ਐ ਨਾ ਸਮਝੋ ਕਿ ਥੱਲੇ ਲੱਗੇ ਆ।
ਅੱਛਾ ਗੱਲ ਸੁਣੋ, ਨਾਲੇ ਭਾਂਡੇ ਵੀ ਪਏ ਆ, ਉਹ ਵੀ ਮਾਂਜ ਦਿਓ।
ਇਹ ਤੈਨੂੰ ਆਵਾਜ਼ ਨਹੀਂ ਆਈ? ਐ ਸੁਣ ਸੁਣ ਸੁਣ, ਕਹਿੰਦੀ ਭਾਂਡੇ ਵੀ ਮਾਂਜ ਦੋ।
ਉਹ ਦੋ ਕਰ ਦਿੰਨੇ ਆ, ਕੋਈ ਗੱਲ ਨਹੀਂ ਬੇਬੀ। ਕੀ ਕੀ ਮਾਂਜਣਾ ਕੀ ਹੈ?
ਉਹ ਥੋੜੇ ਗਲਾਸ ਗੰਦੇ ਹੋਏ ਪਿਆ, ਉਹ ਵੀ ਮਾਂਜ ਕੇ ਰੱਖ ਦਿਓ।
ਗਲਾਸ? ਕੋਈ ਨਹੀਂ, ਕੋਈ ਨਹੀਂ।
ਕੱਪ ਹੀ ਧੋਣੇ ਪੈਣੇ ਨਾ ਅੰਜਨ ਮਿਰਚਾ।
ਗਲਾਸ ਗਲਾਸ ਕੇ ਯਾਦ ਰੱਖਿਓ। ਹੁਣ ਮੈਂ ਕੀ ਕਰਦਾ, ਹਲ ਕੀਤਾ ਕੀ ਹੈ?
ਕੱਪ ਧੋਏਗਾ?
ਕੁਛ ਵੀ ਨਹੀਂ। ਮੈਂ ਕੁਝ ਕੀਤਾ? ਇੱਥੋਂ ਕੜਾਈ ਚੱਕੀ, ਇੱਥੋਂ ਪੱਤੀ ਪਾਤੀ ਹੈਨਾ। ਇਹ ਕੜਾਈ ਆਹ ਕੜਾਈ ਆ ਗਈ। ਸਾਡਾ ਕੀ ਲੱਗਾ ਕੀ? ਕੁਛ ਵੀ ਨਹੀਂ, ਕੁਛ ਵੀ ਨਹੀਂ।
ਕੁਛ ਨਹੀਂ।
ਇੱਥੋਂ ਇਹ ਬੇਬੀ ਐ ਐ ਚਲੋ ਮੈਂ ਆਪੇ ਕੀ ਐਵੇਂ ਚੱਕਰ ਚ ਪੈਣਾ ਹਨਾ।
ਤੂੰ ਚਲਾ। ਹੁਣ ਤੂੰ ਭਾਂਡੇ ਮਾਂਜੇਗਾ ਹੀ ਨਹੀਂ ਹਨਾ? ਮਰਦ ਮਰਦ ਹੁੰਦਾ ਹਨਾ।
ਆ ਪਾਤੀ ਕਿਉਂ ਨਹੀਂ ਭਾਂਡੇ ਆਪਾਂ ਲੈ ਸੁਣਨੀ ਨਹੀਂ ਕਿਸੇ ਦੀ ਬਸ ਜ਼ਿੰਦਗੀ 'ਚ ਨਾ ਆਪਾਂ। ਇਹ- ਇਹਦੇ 'ਚ ਥੋੜਾ ਦੁੱਧ ਪਾਓ ਨਾ, ਮੈਂ ਲੈ ਕੇ ਆਇਆ ਦੁੱਧ।
ਮੈਂ ਪਿਆਜ਼ ਪਾਤੇ ਭਰਾ, ਤੇਰੀ ਹੈਲਪ ਕਰਤੀ।
ਯਾਰ ਦੁੱਧ ਕਿੱਥੇ ਆ?
ਦੁੱਧ ਲੈ ਆ ਤੂੰ।
ਦੁੱਧ ਪਤਾ ਨਹੀਂ ਹੁਣ ਕਿੱਥੇ ਆ। ਆ ਪਾ ਦਈਏ ਪੈਕਟ ਵਾਲਾ। ਮਲਾਈ ਪਾਸੇ ਕਰਤੀ, ਤੁਹਾਨੂੰ ਡਾਕਟਰ ਨੇ ਮਨਾ ਕੀਤੀ ਨਾ। ਇਹ ਆਹ ਦੇਖ
ਵਾਹ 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 ਵਾਹ।
ਬਣ ਗਈ ਚਾਹ।
ਤੂੰ ਬਣਾਉਣੀ ਆਉਂਦੀ ਚਾਹ?
ਐਵੇਂ ਲੋਕੀ ਕਹਿੰਦੇ ਥੱਲੇ ਲੱਗਾ ਥੱਲੇ। ਉਹਨਾਂ ਨੇ ਕੀ ਕਿਹਾ ਸੀਗਾ? ਗਲਾਸ ਮਾਂਜਨੇ ਆ। ਹੁਣ ਦੇਖੀ, ਸਵਾਲ ਹੀ ਨਹੀਂ ਪੈਦਾ ਹੁੰਦਾ ਮੈਂ ਗਲਾਸ ਮਾਂਜਾਂ। ਹੈਂ ਇੰਨਾ ਕੀ ਮੇਰਾ ਘਟ ਗਿਆ ਕੁਛ?
ਉਹ ਸੁਣਿਓ, ਉੱਥੇ ਟੂਟੀ ਕੋਲ ਭਾਂਡੇ ਮਾਂਜਣ ਵਾਲਾ ਸਾਬਣ ਪਿਆ, ਉਹਦੇ ਨਾਲ ਚੰਗੀ ਤਰ੍ਹਾਂ ਮਾਂਜਿਓ ਭਾਂਡੇ।
ਹਾਂ ਬੇਬੀ।
ਪਲੇਟ ਧੋਣੀ ਕਿ ਉਹਨੂੰ ਸੀ ਬਾਅਦ 'ਚ ਧੋਣਾ ਮੇਰੇ ਜਾਣ ਤੋਂ।
ਭਾਜੀ ਨਹੀਂ, ਆਪਾਂ ਦੱਸਣਾ ਕਿ ਅਸੀਂ ਥੱਲੇ ਨਹੀਂ ਲੱਗੇ, ਠੀਕ ਹੈ ਨਾ? ਇਹ ਐ ਉਹ ਦੇਖੋ ਚਾਹ ਨਾ ਡੁੱਲ ਜਾਏ ਕਿਤੇ, ਆਪਾਂ ਪੀਣੀ ਚਾਹ ਯਾਰ। ਹਾਂ ਬੇਬੀ, ਅ- ਇਹਦੇ 'ਚ ਕੀ ਪਾਣਾ ਪਹਿਲਾਂ? ਪੂਰਾ ਨਾਲ ਨਾਲ ਕਰਦੀ ਵੀ ਹੈ।
ਪਿਆਜ਼ ਥੋੜੇ ਬਰਾਊਨ ਹੋ ਜਾਣਗੇ ਨਾ, ਫਿਰ ਉਹਦੇ 'ਚ ਨਮਕ ਪਾ ਕੇ ਫਿਰ ਭੁੰਨਨੇ ਆ।
ਠੀਕ ਹੈ, ਠੀਕ ਹੈ। ਹਾਲਾਤ ਤੇ ਹਲੇ ਕਾਲ। ਅੱਛਾ, ਜਦੋਂ ਭੂਰੇ ਹੋਣਗੇ ਫਿਰ ਪਾਣਾ ਨਮਕ।
ਹਾਂ, ਮੈਂ ਥੋੜੀ ਚਾਹ ਦੇ ਭਰਾ, ਤੂੰ ਜੋ ਮਰਜ਼ੀ ਕਰ।
ਠੀਕ ਹੈ। ਇਹ ਆ ਦੇਖੋ ਜੀ, ਰੋਟੀ ਸਬਜ਼ੀ ਦੇ ਬੰਦੇ ਬੰਦੇ ਆਪਾਂ ਚਾਹ ਵੀ ਬਣਾ, ਚਾਹ ਪੀਂਦੇ ਪੀਂਦੇ ਆਪਾਂ ਸਬਜ਼ੀ ਰੋਟੀ ਬਣਾ ਲੈਣੀ ਹੈ, ਸਬਜ਼ੀ ਬਣਾ ਲੈਣੀ ਹੈ, ਦੋ ਕੰਮ ਇਕੱਠੇ। ਦੇਖੋ ਹੈਨਾ ਕਿਆ ਕੁਛ। ਹਾਂ ਬੇਬੀ, ਇਹ ਪੂਰੇ ਹੋ ਚੱਲੇ ਪਿਆਜ਼।
ਹੁਣ ਗਰਮ ਮਸਾਲਾ ਤੇ ਦੇਗੀ ਮਿਰਚ ਪਾ ਦਿਓ।
ਅੱਛਾ, ਇਹਦੇ ਇਹਦੇ ਚ ਹੁਣ ਆਪਾਂ ਪਾਣਾ ਹੈ। ਠੀਕ ਹੈ, ਮੈਂ ਪਾ ਦਿੰਦਾ ਪਾ ਦਿੰਦਾ ਲੈ ਆਹ ਦੇਖ, ਨਮਕ ਪਾਤਾ ਆਪਾਂ। ਭਾਜੀ ਕੁਛ ਲੱਗਾ? ਇਹ ਇਹ ਥੋੜਾ ਨਮਕ ਪਾਇਆ।
ਤੁਸੀਂ ਨਮਕ ਪਾਇਆ ਜਾਂ ਨਹੀਂ ਪਾਇਆ? ਐਵੇਂ ਹੀ ਪਿਆਜ਼ ਭੁੰਨੀ ਜਾਂਦੇ ਪਏ ਹੋ।
ਇਹ ਜੀ ਪਾ ਦੇ ਮਾੜਾ ਜਿਹਾ।
ਪਾਤਾ। ਹਾਂ, ਹੋਰ ਪੂਰਾ ਨਾਲ ਕਰਾਰੀ ਹੈ, ਐਦਾਂ ਨਹੀਂ ਹੈ।
ਕੋਈ ਇਹ ਸੰਸਕਾਰ ਹੁੰਦੇ ਜੀ, ਇਹ ਚੰਗੇ ਘਰੋਂ ਜਿਹੜੀ ਲੜੀ ਆਈ ਹੁੰਦੀ ਨਾ, ਉਹਨੇ ਕਰਨਾ ਹੀ ਹੁੰਦਾ।
ਕਦੀ ਉਹਨੇ ਨਖਰੇ ਨਹੀਂ ਕੀਤੇ।
ਨਾ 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 ਨਾ, ਇਹ ਮੈਂ ਪਹਿਲਾਂ ਹੀ ਦੇਖ ਰਿਸ਼ਤਾ ਮੈਂ ਕਰਾਇਆ।
ਪਾਤਾ ਮਸਾਲਾ ਵੀ ਪਾਤਾ ਮੈਂ। ਆ ਲੈ,
ਇਹ ਇੱਕ ਵਾਰੀ ਕਹਿ ਕੇ ਦੇ ਭਿੰਡੀਆਂ ਬਣਾਉਣ ਲੱਗਾ, ਬਤਾਊਂ ਨਹੀਂ ਬਣਾਉਣ ਲੱਗਾ।
ਆਪਾਂ ਕਿਹਨੂੰ ਦੱਸਣਾ ਹੁਣ, ਜਦ ਸਬਜ਼ੀ ਬਣ ਗਈ ਬਣ ਗਈ ਤਾਂ ਐਵੇਂ ਆਪਣੀ ਨਾ ਅਹ, ਪੰਗੇ ਨਹੀਂ ਲਈਦੇ ਜ਼ਿਆਦਾ। ਅਹ, ਜਦੋਂ ਮਰਦ ਹੈਗੇ ਆ ਹੈਗੇ ਆ, ਗੱਲ ਖਤਮ, ਠੀਕ ਹੈ ਨਾ? ਹੁਣ ਪਿਆਜ਼ ਤਿਆਰ ਨੇ ਆਪਣੇ, ਇਹ ਦੇਖੋ ਬੇਬੀ, ਬਸ ਮੈਂ ਭਿੰਡੀਆਂ ਪਾ ਲੱਗਾ ਵਾਂ ਵਿੱਚ। ਹਾਂ, ਤੇ ਇਹ ਮੈਨੂੰ ਦੱਸ, ਹਲਦੀ ਪਾਣੀ ਹੈ ਇਹਦੇ ਚ?
ਨਹੀਂ, ਭਿੰਡੀਆਂ ਨਹੀਂ ਪਾਈ ਦੀ।
ਨਹੀਂ, ਹਲਦੀ ਨਹੀਂ ਪਾਣੀ।
ਅੱਛਾ, ਸਾਰਾ ਕੁਝ ਦੱਸਣ ਡਈ ਹੈ, ਸਾਰਾ ਉਹਨੇ ਕੰਮ ਕੀਤਾ, ਮੈਂ ਕੀ ਕੀਤਾ?
ਇੱਕ ਟਮਾਟਰ ਪਾ ਦਈਏ।
ਐਵੇਂ ਲੋਕੀ ਕਹਿੰਦੇ ਰਹਿੰਦੇ ਥੱਲੇ ਲੱਗੇ ਥੱਲੇ ਲੱਗੇ।
ਟਮਾਟਰ ਪਤਾ ਨਹੀਂ ਭਿੰਡੀਆਂ ਪਾਈ ਦੇ, ਐਵੇਂ ਕੁੱਟ ਨਾ ਪਏ ਤੈਨੂੰ, ਮੈਂ ਪਾਤਾ ਹੀ।
ਤੂੰ ਚਲੋ ਕੋਈ ਗੱਲ ਨਹੀਂ, ਅਗਲੇ ਨੂੰ ਬਣੀ ਬਣਾਈ ਮਿਲਦੀ ਹੈ ਰੋਟੀ, ਹੋਰ ਕੀ ਹੈ। ਆ ਆ ਲਓ ਜੀ ਬੇਬੀ, ਟਮਾਟਰ ਵੀ ਪਾਤੇ ਹਨ, ਮੈਂ ਨਹੀਂ ਪਾਏ ਹਨ, ਸ਼ੁਗਲੀ ਨੇ ਪਾਏ ਨੇ।
ਆ ਜੇ ਖਰਾਬ ਬਣੀ ਤੇ ਮੇਰਾ ਨਾਂ ਭਰਜਾਈ ਸਮਝ ਗਿਆ।
ਉਹ ਟਮਾਟਰ ਪਾਉਣ ਦੀ ਕੀ ਲੋੜ ਸੀਗੀ? ਇੰਨੇ ਮਹਿੰਗੇ ਟਮਾਟਰ ਨੇ।
ਚੱਲ ਗੁੱਸਾ ਨਾ ਕਰ, ਫਿਰ ਕੀ, ਆਪਣੇ ਘਰ ਗੈਸਟ ਆਏ ਨੇ, ਪਾਤੇ ਟਮਾਟਰ ਤੇ ਕੀ ਹੈ? ਕੁਛ ਨਹੀਂ ਲੱਗਾ ਸਾਡਾ। ਦੇਖੋ ਬੈਠੇ ਬੈਠੇ ਚਾਹ ਪੀਂਦੇ ਆ। ਤੇ ਜੇ ਤੁਹਾਨੂੰ ਬਿਸਕੁਟ ਤੋਂ ਮੈਂ ਪੁੱਛਿਆ ਨਹੀਂ ਬੇਬੀ, ਹਾਂ ਬਿਸਕੁਟ ਕਿੱਥੇ ਨੇ?
ਉਹ ਮੈਨੂੰ ਨਹੀਂ ਪਤਾ ਕਿੱਥੇ ਪਏ ਨੇ ਬਿਸਕੁਟ ਬਾਸਕਟ, ਤੁਹਾਡਾ ਰੋਜ਼ ਦਾ ਸਿਆਪਾ ਏ।
ਕੋਈ ਨਹੀਂ, ਗੁੱਸਾ ਨਹੀਂ ਕਰਨਾ, ਆਪਾਂ ਲੱਭ ਲੈਣੇ ਆ। ਪਰ ਏਦਾਂ ਥੋੜਾ ਨਾ ਗੁੱਸ- ਗਰਮੀ ਹੈ ਨਾ, ਉਹ ਕੱਪੜੇ ਧੋਂਦੀ ਪਈ ਹੈ।
ਨਹੀਂ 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 ਨਹੀਂ, ਹੁਣ ਤੂੰ ਮੈਨੂੰ ਨਾਲ ਚਾਹ ਨਹੀਂ ਪੀਏਗਾ?
ਹਾਂ,
ਉੱਪਰ ਚੱਲਣਾ।
ਨਹੀਂ, ਮੈਂ ਹਾਲੇ ਨਹੀਂ ਚੱਲਾ, ਕੋਈ ਨਹੀਂ, ਸਬਜ਼ੀ ਦਾ ਕੰਮ ਕਰਕੇ ਜਾਊਂਗਾ।
ਹਾਂ, ਸਬਜ਼ੀ ਕਰਕੇ ਜਾ ਯਾਰ। ਹਾਂ, ਮੈਂ ਆਇਆ ਇਸ ਕਰਕੇ ਸੀਗਾ ਕਿ ਉਹ ਭਰਜਾਈ ਨੇ ਸ਼ਿਕਾਇਤ ਕੀਤੀ ਆ ਕਿ ਮੇਰੇ ਕੋਲ ਕੰਮ ਬਹੁਤ ਕਰਾਂਦਾ
ਹਾਂ ਹਾਂ, ਅੱਛਾ ਯਾਰ, ਘਰ ਦੀ ਗੱਲ ਬਾਹਰ ਕੱਢਣੀ ਨਹੀਂ ਚਾਹੀਦੀ। ਤੇਰੇ ਸਾਹਮਣੇ ਲਾਇਆ ਹੋਇਆ ਕੰਮ, ਦੇਖੋ ਸਬਜ਼ੀ ਉਹ ਕਰਵਾਉਂਦੀ ਪਈ ਹੈ।
ਆ। ਲਾਇਆ ਤੂੰ ਉਹਨੂੰ ਕੰਮ ਨਾ, ਫਿਰ ਮੈਂ ਆ ਕੇ ਦੇਖ ਲਿਆ, ਤਾਂ ਹੀ ਤੇ ਕਹਿੰਦਾ ਨਹੀਂ ਪਿਆ, ਕਿਉਂਕਿ ਆਪਾਂ ਹੈਗੇ ਵਿਚੋਲੇ। ਉਹਨੇ ਆਪਣੇ ਘਰ, ਉਹਦੇ ਘਰ ਦੇ ਆਏ ਕਹਿੰਦੇ ਕੰਮ ਬਹੁਤ ਕਰਾਂਦਾ।
ਉਹ ਸਬਜ਼ੀ ਤਿਆਰ ਹੋਈ ਕਿ ਨਹੀਂ ਹੋਈ?
ਹਾਂ ਬੇਬੀ, ਬਸ ਬਣ ਚੱਲੀ ਸਬਜ਼ੀ, ਤਿਆਰ ਹੈ। ਹਾਂ,
ਨਹੀਂ, ਤੂੰ ਹੁਣ ਕਿਤੇ ਮ- ਮੈਨੂੰ ਛੱਡ ਕੇ ਚਾਹ ਮੇਰੇ ਨਾਲ ਨਹੀਂ ਪੀਏਗਾ, ਉੱਪਰ ਕੱਪੜੇ ਧੋਣ ਜਾਏਗਾ?
ਮੈਂ ਆ ਜਾਣਾ ਦਸਾਂ ਮਿੰਟਾਂ 'ਚ, ਕਿਹੜਾ ਲੰਬਾ ਕੰਮ ਹੈ।
ਮੇਰਾ ਸੀਰੀਅਲ ਸ਼ੁਰੂ ਹੋਣ ਲੱਗਾ, ਟੀਵੀ ਔਨ ਕਰ ਦਿਓ, ਮੈਂ ਆ ਰਹੀ ਹਾਂ।
ਸੀਰੀਅਲ ਸ਼ੁਰੂ ਹੋਣ ਵਾਲਾ ਹੈ। ਅੱਛਾ, ਕੋਈ ਨਹੀਂ, ਮੈਂ ਕੱਢ ਦੇਣੇ ਮਸ਼ੀਨ ਚੋਂ ਹੀ ਕੱਢਣੇ ਕੱਪੜੇ, ਇਹ ਕਿਹੜਾ ਹੈਗਾ।
ਤੁਸੀਂ ਆ ਕੇ ਉੱਪਰ ਕੱਪੜੇ ਧੋਵੋ।
ਨਹੀਂ ਤਾਂ ਫਿਰ ਉਹ ਤੂੰ ਕੱਪੜੇ ਜੇ ਉੱਤੇ ਧੋਆਏਗਾ ਜਾ ਕੇ, ਇਹਦਾ ਮਤਲਬ ਥੱਲੇ ਲੱਗਾ।
ਨਹੀਂ, ਮੈਂ ਆਇਆ ਦਸ ਮਿੰਟ ਆਇਆ ਬਸ।
ਨਹੀਂ, ਥੱਲੇ ਨਹੀਂ ਲੱਗਾ।
ਉਹ ਭਾਜੀ ਥੱਲੇ ਕਾਹਦਾ ਲੱਗਾ? ਸਾਰਾ ਕੁਝ ਤੁਹਾਡੇ ਸਾਹਮਣੇ, ਸਬਜ਼ੀ ਉਹਨੇ ਮੇਰੇ ਨਾਲ ਕਰਵਾਈ, ਇਹ ਟਮਾਟਰ ਉਹਨੇ ਮੇਰੇ ਨਾਲ ਕਰਵਾਏ, ਭਾਂਡੇ ਉਹਨੇ ਮੇਰੇ ਨਾਲ ਧੋਆਏ, ਸਾਰਾ ਕੁਝ ਉਹ ਦੱਸਦੀ ਰਹੀ ਹੈ, ਤੇ ਮੈਂ ਉਹਨਾਂ ਕੱਪੜੇ ਧਵਾ ਦਾਂਗਾ ਤਾਂ ਫਿਰ ਕੀ ਹੋ ਗਿਆ?